ਹਾਂਜੀ ਦੋਸਤੋ, ਅੱਜ ਆਪਾਂ ਇਹ ਮੋਟਰ ਲਾਈ ਹੈ ਜੀ 10 HP ਦੀ। ਓਸਵਾਲ ਦਾ ਸੈੱਟ ਹੈ ਸਾਰਾ। 20 ਪੈਨਲ ਲਾਏ ਆ, 20 ਪੈਨਲ ਓਸਵਾਲ ਦੇ ਤੇ ਓਸਵਾਲ ਦੀ ਆਪਾਂ ਡਰਾਈਵ ਲਾਈ ਹੈ। ਆਹ ਦੇਖੋ ਜੀ, 20 ਪੈਨਲ ਹੈ, ਓਸਵਾਲ ਦੀ ਡਰਾਈਵ ਹੈ ਤੇ ਓਸਵਾਲ ਦੀ ਮੋਟਰ ਹੈ ਦੇਗੀ ਦੇ ਵਿੱਚ। ਤਿਉਣਾ ਪੰਜਾਰੀਆ ਮੈਂਬਰ ਜਸਵੀਰ ਸਿੰਘ ਦੇ ਲਾਈ ਹੈ ਜੀ ਮੋਟਰ ਆਪਾਂ। ਬਹੁਤ ਵਧੀਆ ਪਾਣੀ ਬਣਿਆ। ਦੇਖ ਕੇ ਬਾਈ ਖੁਸ਼ ਹੋ ਗਏ, ਕਹਿੰਦੇ ਬਹੁਤ ਵਧੀਆ ਪਾਣੀ ਬਣਿਆ। ਜਿੰਨੀ ਕਹਿੰਦੇ ਸਾਨੂੰ ਉਮੀਦ ਸੀ ਉਦੋਂ ਵੱਧ, ਉਦੋਂ ਵੱਧ ਪਾਣੀ ਬਣਿਆ ਜਿੰਨੀ ਸਾਨੂੰ ਉਮੀਦ ਸੀ। ਦੇਖੋ ਜੀ, ਪੂਰੀ ਪ੍ਰੈਸ਼ਰ ਦੀ ਧਾਰ ਹੈ, 4 ਇੰਚ ਪੂਰਾ ਪ੍ਰੈਸ਼ਰ ਦਾ ਬਣੀ ਆ ਫੁੱਲ, ਜਿੰਨਾ ਆਪਾਂ ਮਤਲਬ ਵੀ ਕਹਿ ਦਈਏ ਬਿਜਲੀ ਵਾਲੀ ਮੋਟਰ ਦਾ ਹੁੰਦਾ ਨਾ, ਇਸ ਤਰ੍ਹਾਂ ਦਾ ਹੈ। ਇਹ 20 ਪੈਨਲ ਆ ਗਏ ਜੀ, 550 ਵਾਟ ਦੇ ਬਾਈ ਫੇਸ਼ੀਅਲ ਪੈਨਲ ਹੈਗੇ। ਇਹ 20 ਪੈਨਲ ਲੱਗੇ ਹੋਏ ਆ, ਦੋ ਸਟੈਂਡ ਲਾਏ ਆ ਹੈਵੀ ਸਟਰਕਚਰ ਦੇ ਵਿੱਚ। ਓਸਵਾਲ ਦੀ ਡਰਾਈਵ ਹੈ ਜੀ, ਓਸਵਾਲ ਦੀ ਆਪਣੀ ਮੋਟਰ ਹੈ, ਸਾਰਾ ਸੈੱਟ ਓਸਵਾਲ ਦਾ ਲੱਗਿਆ ਹੋਇਆ ਹੈ। Randhawa Solar and Electric Solution Tiuna Punjaria ਤੋਂ ਜੀ ਬਾਈ ਜਸਵੀਰ ਸਿੰਘ ਮੈਂਬਰ ਦੇ ਲਾਈ ਆਪਾਂ ਮੋਟਰ। ਤੁਹਾਡੀ ਕਰਵਾਉਂਦੇ ਆ ਗੱਲ ਜਸਵੀਰ ਸਿੰਘ ਜੀ ਨਾਲ, ਪੁੱਛਦੇ ਆ ਉਹਨਾਂ ਨੂੰ ਵੀ ਸੰਤੁਸ਼ਟੀ ਹੋਈ, ਆਪਣੇ ਪਾਣੀ ਕਿਵੇਂ ਬਣਿਆ, ਠੀਕ ਬਣਿਆ। ਹਾਂਜੀ ਮੈਂਬਰ ਜੀ, ਕੀ ਹਾਲ ਹੈ ਜੀ?
ਬਹੁਤ ਵਧੀਆ ਜੀ।
ਆਪਣੇ ਇਹ 10 HP ਦੀ ਮੋਟਰ ਲਾਈ ਹੈ ਜੀ?
ਹਾਂਜੀ।
ਤੇ ਕਿਵੇਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਜੀ।
ਸੰਤੁਸ਼ਟੀ ਹੋਈ ਜੀ ਪੂਰੀ? ਪਾਣੀ ਬਹੁਤ ਹੈ?
ਫੁੱਲ ਜੀ ਫੁੱਲ, ਬਿਜਲੀ ਵਾਲੀ ਮੋਟਰ ਜਿੰਨਾ ਪਾਣੀ।
ਅੱਛਾ ਜੀ।
10 ਦੀ ਮੋਟਰ ਜਿੰਨਾ ਬਿਜਲੀ ਵਾਲੀ ਪਾਣੀ ਕੱਢਦੀ ਹੈ, ਓਨਾ ਪਾਣੀ।
ਤੁਹਾਡੀ ਉਮੀਦ ਤੋਂ ਵੱਧ ਬਣ ਗਿਆ ਜਾਂ ਕਿਵੇਂ ਲੱਗਦਾ ਤੁਹਾਨੂੰ?
ਬਹੁਤ, ਜਿੰਨੀ ਮਨ ਦੀ ਸੋਚ ਸੀ ਓਨਾ ਹੀ ਪਾਣੀ ਬਣਿਆ।
ਹਾਂਜੀ ਹਾਂ। ਤੇ ਹੋਰ ਕੀ ਕਹਿਣਾ ਚਾਹੋਗੇ ਜੀ ਆਪਣੇ ਦੋਸਤਾਂ ਮਿੱਤਰਾਂ ਨੂੰ, ਵੀ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬਸ ਆਪਾਂ ਇਹੀ ਕਹਿਣੇ ਜੀ, ਮੋਟਰ 10 ਦੀ ਲਵਾਓ ਜਾਂ 7.5 ਦੀ ਲਵਾਓ, ਬੜੀ ਛੋਟੀ ਨਾ ਲਵਾਓ।
ਹਾਂਜੀ, ਹਾਂਜੀ। ਹਾਂਜੀ ਹਾਂ। ਤੇ ਹੋਰ ਕੋਈ ਆਪਣਾ ਵਿਚਾਰ ਰੰਧਾਵਾ ਸੋਲਰ ਬਾਰੇ ਕਿਵੇਂ ਲੱਗਿਆ?
ਬਸ ਜੀ ਕੋਈ ਨਾ, ਬਾਕੀ ਯਾਰ ਦੋਸਤ ਹੋ ਤੁਸੀਂ ਪੁਰਾਣੇ, ਮਿੱਤਰ ਪਿਆਰੇ ਹੋ ਤੇ ਬਹੁਤ ਵਧੀਆ, ਧੰਨਵਾਦ ਤੁਹਾਡਾ।
ਅੱਛਾ ਜੀ, ਬਹੁਤ ਬਹੁਤ ਧੰਨਵਾਦ ਜੀ ਮੈਂਬਰ ਸਾਹਿਬ।
ਹਾਂਜੀ।
ਆਹ ਦੇਖੋ ਜੀ ਮਿੱਤਰੋ, ਮੋਟਰ ਲਾ ਕੇ ਪੂਰੀ ਸੰਤੁਸ਼ਟੀ ਮਿਲੀ ਆ ਵੀਰ ਨੂੰ। ਕਹਿੰਦੇ ਵੀ ਪਾਣੀ ਜਿੰਨਾ ਅਸੀਂ ਚਾਹੁੰਦੇ ਸੀ ਉਨਾ ਹੀ ਬਣਿਆ। ਤੇ ਅਸੀਂ ਸੁਨੇਹਾ ਦੇਣਾ ਚਾਹੁੰਦੇ ਹਾਂ ਲੋਕਾਂ ਨੂੰ ਵੀ ਜੇ ਕਿਸੇ ਨੇ ਵੀਰ ਨੇ ਮੋਟਰ ਲਵਾਉਣੀ ਹੈ, ਜਾਂ ਔਨ ਗ੍ਰਿਡ ਜਾਂ ਆਫ ਗ੍ਰਿਡ, ਘਰ ਦੇ ਵਿੱਚ ਆਪਾਂ ਛੱਤ ਤੇ ਲਵਾਉਂਦੇ ਹਾਂ ਬਿਜਲੀ ਘਰ ਦੀ ਵਰਤਣ ਵਾਸਤੇ, ਉਹ ਵੀ ਲਾਇਆ ਜਾਂਦਾ ਹੈ। ਤੇ ਜਿਹੜੀ ਆਪਾਂ ਇਹ ਮੋਟਰ ਲਾਉਂਦੇ ਹਾਂ, ਇਹ ਪੂਰੀ ਗਰੰਟੀ ਸ਼ੁਦਾ ਹੁੰਦੀ ਹੈ ਜੀ। ਜਿਹਦੇ ਵਿੱਚ ਕੋਈ ਵੀ ਕਮੀ ਪੇਸ਼ੀ ਆਉਂਦੀ ਹੈ, ਆਪਾਂ ਕਹਿੰਦੇ ਹਾਂ ਕਿਸਾਨ ਨੂੰ ਵੀ ਜੇ ਤੁਹਾਨੂੰ ਲੱਗਦਾ ਵੀ ਸਾਨੂੰ ਸੰਤੁਸ਼ਟੀ ਨਹੀਂ ਮਿਲੀ, ਤਾਂ ਆਪਾਂ ਆਪਦਾ ਸਮਾਨ ਵਾਪਸ ਪੱਟ ਕੇ ਲੈ ਜਾਵਾਂਗੇ ਤੇ ਪੈਸੇ ਅਗਲੇ ਦੇ ਵਾਪਸ ਦੇਵਾਂਗੇ ਪੂਰੇ ਦੇ ਪੂਰੇ ਸਮੇਤ ਵਿਆਜ। ਉਹ ਗੱਲ ਨਹੀਂ ਹੈਗੀ ਵੀ ਆਪਾਂ ਅੱਜ ਮੋਟਰ ਲਾ ਕੇ ਭੱਜ ਗਏ ਤੇ ਮੁੜ ਕੇ ਅਗਲੇ ਦੀ ਬਾਤ ਨਾ ਪੁੱਛੀਏ।